ਸਰ ਉਹ ਗੱਡੀ ਮੈਂ ਸਾਹਮਣੇ ਮੋਕੇ ਦਾ ਗਵਾ ਠੀਕ ਆ ਸਰ ਇਹਨੇ ਮੋਕੇ ਦੇ ਬੰਦੇ ਨੂੰ ਇੱਕ ਨੂੰ ਬਚਾਉਂਦਿਆ ਬਚਾਉਂਦਿਆ ਆਪਦੀ ਕੋਸ਼ਿਸ਼ ਬਹੁਤ ਕੀਤੀ ਨੇ ਬ੍ਰੇਕ ਬਹੁਤ ਲਾਈ ਪਰ ਇਹ ਤੇ ਕੰਟਰੋਲ ਤੋਂ ਬਾਸ ਗੱਡੀ ਬਾਹਰ ਹੋ ਗਈ ਤੇ ਗੱਡੀ ਪਲਟੀਆਂ ਖਾਂਦੀ ਖਾਈ ਦੇ ਵਿੱਚ ਸਰ ਕਿਹੜੀ ਗੱਡੀ ਦੁਕਾਰੀ ਆ ਰਹਾ ਰਣਜੀਤ ਸਿੰਘ ਸਰ ਮੇਰਾ ਪਿੰਡ ਭਿੱਖੀਗੰਡਾ ਸਰ ਨਵਾ ਗੱਡੀ ਮੈਂ ਸਾਹਮਣੇ ਮੋਕੇ ਦਾ ਦਵਾ ਠੀਕ ਆ ਸਰ ਇਹਨੇ ਮੋਕੇ ਦੇ ਬੰਦੇ ਨੂੰ ਇੱਕ ਨੂੰ ਬਚਾਉਂਦਿਆ ਬਚਾਉਂਦਿਆ ਆਪਦੀ ਕੋਸ਼ਿਸ਼ ਬਹੁਤ ਕੀਤੀ ਨੇ ਬ੍ਰੇਕ ਬਹੁਤ ਲਾਈ ਪਰ ਇਹ ਤੇ ਕੰਟਰੋਲ ਤੋਂ ਬਾਸੋ ਗੱਡੀ ਬਾਹਰ ਹੋ ਗਈ ਤੇ ਗੱਡੀ ਪਲਟੀਆਂ ਖਾਂਦੀ ਖਾਈ ਦੇ ਵਿੱਚ ਸਰ ਕਿਹੜੀ ਗੱਡੀ ਸੀ ਕਿੰਨੇ ਬੰਦੇ ਸਰ 7 ਬੰਦੇ ਹਾਂਜੀ ਦੋਹਾਂ ਜਣੇ ਦੀ ਡੈਥ ਹੋ ਗਈ ਉਹਦੇ ਵਿੱਚ ਹਾਂਜੀ ਤੇ ਬਾਕੀ ਘਾਇਲ ਕਿਹੜੀ ਗੱਡੀ ਦੇ ਨਾਲ ਭਾਈ ਉਹ ਨਾ ਕੀ ਤੁਹਾਡੀ ਗੱਡੀ ਐਕਸ ਜੂਵੀ ਐਕਸ ਜੂਵੀ ਸਰ ਕਿਹੜੀ ਜਗ੍ਹਾ ਤੇ ਸਰ ਹੋਇਆ ਐਕਸੀਡੈਂਟ ਇਹ ਸਰ ਧੂਣ ਸਕੂਲ ਦੇ ਸਾਹਮਣੇ ਵੇਰਕਾ ਬਾਈਪਾਸ ਤੇ ਸਰ ਕਿਹਦੀ ਗਲਤੀ ਸੀ ਇਹ ਸਰ ਇਹਦੀ ਕੋਈ ਗਲਤੀ ਨਹੀਂ ਕਿਹਦੀ ਗਲਤੀ ਉਹ ਗਲਤੀ ਜਿਹਦੀ ਡੈਥ ਹੋਈ ਉਹਦੀ ਗਲਤੀ ਉਹ ਉਹਨੇ ਵੇਖਿਆ ਨਹੀਂ ਪੀ ਸੜ ਜਿਹੜਾ ਸੜ ਕ੍ਰੋਸ ਕਰਦਾ ਉਹਨੇ ਵੇਖਿਆ ਉਹ ਪੈਦਲ ਪੈਦਲ ਹਾਂਜੀ ਭਾਜੀ ਇਧਰ ਪੀ ਚੰਦ ਭਾਜੀ ਗੱਡੀ ਤੁਸੀਂ ਚਲਾ ਰਹੇ ਹੋ ਗੱਡੀ ਮੈਂ ਚਲਾ ਰਿਹਾ ਹਾਂ ਠੀਕ ਹੈ ਮੇਰੀ ਬੇਟੀ ਭਾਜੀ ਇਧਰ ਦਾ ਕੋਈ ਸਿਸਟਮ ਹੋ ਗਿਆ ਇਹ ਬੰਦਾ ਪਾਰ ਕਰ ਰਿਹਾ ਸੀ ਉਹਨੂੰ ਬਚੁੰਦੇ ਬਚੁੰਦੇ ਭਾਜੀ ਮੇਰਾ ਗੱਡੀ ਕੰਟਰੋਲ ਨਹੀਂ ਗੱਡੀ ਸਰ ਤੇਜ਼ ਹੈਗੀ ਸੀ ਸਰ ਨੋਰਮਲ ਗੱਡੀ ਤੁਹਾਨੂੰ ਪਤਾ ਕਿੰਨੀ ਤੇਜ਼ ਨਹੀਂ ਪੈ ਇੰਨੀ ਤਾਂ ਨਾ ਨਾ ਨੋਰਮਲ ਹੈ ਭਾਜੀ ਇਹਦੀ ਵੈਸੇ ਗੱਡੀ ਉਹ ਬੜੀ ਹੈ ਕਿਹੜੀ ਗੱਡੀ ਸੀ ਕਿੰਨੇ ਬੰਦੇ ਸੀ ਐਕਸ ਯੂਵੀ ਭਾ ਹਾਂਜੀ ਤੁਸੀਂ ਸਰ ਕਿਹੜੀ ਜਗ੍ਹਾ ਤੋਂ ਆ ਰਹੇ ਹੋ ਕਿੱਥੇ ਜਾਣਾ ਹੈ ਅਸੀਂ ਭਾਜੀ ਵੈਸੇ ਡਿਸਟ੍ਰਿਕਟ ਕਾਂਗੜਾ ਤੋਂ ਆਏ ਆ ਤੇ ਪਿੰਡ ਮੇਰਾ ਦੇਵੀ ਦਾ ਪਿੰਡ ਚੁੰਡਾ ਦੇਵੀ ਆ ਕਿੰਨੇ ਬੰਦੇ ਸਰ ਮੌਜੂਦ ਦੋ ਬੰਦੇ ਨੇ ਇੱਕ ਮੇਰੀ ਮੰਮੀ ਦੀ ਹੋਈ ਆ ਇੱਕ ਉਹ ਬੰਦੇ ਨੂੰ ਵਿਚੋਂ ਦੇ ਜਾਂਦੇ ਭਾਜੀ ਉਹਦੀ ਹੋਈ ਆ ਮੇਰੇ ਨਾਮ ਉਤਾਰ ਸਿੰਘ ਹੈ ਭਾਜੀ ਹਾਂਜੀ ਕੀ ਗੱਲ ਹੋਈ ਭਾਜੀ ਭਾਜੀ ਪਤਾ ਨਹੀਂ ਮੈਂ ਤੇ ਆਪਣੀ ਡਿਊਟੀ ਤੇ ਸੀ ਮੈਂ ਡਿਊਟੀ ਤੇ ਬੁਲਾਇਆ ਗਿਆ ਮੈਂ ਕਾਰਪੈਂਟਰ ਦੀ ਜੋਬ ਕਰਦਾ ਮੈਨੂੰ ਫੋਨ ਗਿਆ ਸੀ ਫੋਨ ਤੋਂ ਕਹਿੰਦੇ ਵੀ ਤੁਹਾਡੇ ਇੱਥੇ ਐਕਸੀਡੈਂਟ ਹੋਇਆ ਫਾਦਰ ਸਾਹਿਬ ਦਾ ਆਜੋ ਮੈਂ ਆ ਕੇ ਆਇਆ ਸੀ ਇੱਥੇ ਪੂਰੀ ਟੀਮ ਖੜੀ ਹੈ ਮੈਂ ਵੀਰੇ ਫਾਦਰ ਸਾਹਿਬ ਦੇ ਇੰਸਪਾਇਰ ਪਏ ਹੈ ਨਹੀਂ ਸਰ ਹਜੇ ਮੈਨੂੰ ਕੁਝ ਨਹੀਂ ਪਤਾ ਹੈਗਾ ਮੇਰਾ ਵੀਰ ਦਾ ਪੱਤੀ ਕੱਲੂ ਵਾਲੀ ਕਿਹੜੀ ਜਗ੍ਹਾ ਤੇ ਸਰ ਐਕਸੀਡੈਂਟ ਹੋਇਆ ਡਾਉਨ ਸਕੂਲ ਦੇ ਸਾਹਮਣੇ ਹੋਇਆ ਵੀ ਜੀ ਕਿਉਂ ਸਕੂਲ ਹਾਂਜੀ ਤੇ ਕੀ ਦੀ ਗਲਤੀ ਉਹ ਉਹਨਾਂ ਦਾ ਬਲ ਕਿਹਾ ਜਾਏ ਪਾਜੀ ਇਹ ਮੈਂ ਤੁਹਾਨੂੰ ਦੱਸਿਆ ਮੈਂ ਮੌਕੇ ਤੇ ਨਹੀਂ ਸੀ ਹੈਗਾ ਮੈਂ ਤੇ ਆ ਰਿਹਾ ਸੀ ਸਰ ਕਿੰਨੇ ਕੁਮਾਰ ਸੀ ਫਾਦਰ ਸਾਹਿਬ ਪਾਜੀ ਮੇਰੀ ਫਾਦਰ ਸਾਹਿਬ ਦੀ 55 ਤੇ ਲੱਗੀ ਛਾਗੇ ਸੀ ਇੱਕ ਪਰਿਵਾਰ ਸੀ ਇਧਰ ਆਪਣੇ ਹਿਮਾਚਲ ਸੈਨੂ ਜਾ ਰਹੇ ਸੀ ਤੇ ਅੱਗੋਂ ਇੱਕ ਆਪਣੇ ਵੇਰਕੇ ਦੇ ਹੀ ਹਲਵਾਈ ਹੈਗੇ ਆ ਜਿਸ ਵਾਂ ਸਿੰਘ ਉਹ ਸੜਕ ਕ੍ਰੋਸ ਕਰ ਰਹੇ ਸੀ ਤੇ ਉਹਨਾਂ ਨੂੰ ਬਚਾਉਂਦੇ-ਬਚਾਉਂਦੇ ਇਹਨਾਂ ਦੀ ਗੱਡੀ ਦਾ ਐਕਸੀਡੈਂਟ ਹੋ ਗਿਆ ਕਿੰਨੇ ਕੁ ਬੰਦੇ ਦੀ ਮੌਤ ਹੈ ਤੇ ਕਿੰਨੇ ਬੰਦੇ ਚੱਪੇ ਗੱਡੀ ਦੇ ਵਿੱਚ ਟੋਟਲ ਡਰਾਈਵਰ ਨੂੰ ਪਾ ਕੇ 8 ਜਾਣੇ ਸਵਾਰ ਸੀ ਤੇ ਜਿਹੜੇ ਹਲਵਾਈ ਕ੍ਰੋਸ ਕਰ ਰਹੇ ਸੀ ਉਹਨਾਂ ਦੀ ਡੈਥ ਹੋ ਗਈ ਹੈ ਗੱਡੀ ਦੇ ਵਿੱਚ ਜਿਹੜਾ ਡਰਾਈਵਰ ਸੀ ਉਹਦੀ ਮਦਰ ਦੀ ਡੈਥ ਹੋ ਗਈ ਹੈ ਬਾਕੀ 6 ਜਾਣੇ ਇੰਜਰਡ ਹੈਗੇ ਆ ਕਿ ਕਿਹਦੀ ਦੋਸ਼ੀ ਮੰਨਦੇ ਆ ਗੱਡੀ ਤੇ ਹੀ ਹੈਗੀ ਸੀ ਨਹੀਂ ਵੇਖੋ ਗਲਤੀ ਤੇ ਅਜੇ ਆਪਾਂ ਕੋਈ ਇਨਵੈਸਟੀਗੇਸ਼ਨ ਹੀ ਨਹੀਂ ਕੀਤੀ ਅਜੇ ਤੇ ਵੇਖੋ ਆ ਕੇ ਡੈੱਡ ਬਾਡੀਜ਼ ਨੂੰ ਸੰਭਾਲ ਰਹੇ ਆ ਜੋ ਵੀ ਅੱਗੇ ਫਰਦਰ ਦੇਖਦੇ ਆ ਕਿਹਦੀ ਗਲਤੀ ਆ ਕੀ ਹੈ ਮੈਂ ਗੱਡੀ ਨੇ ਜਾਣਾ ਕਿਹੜੀ ਜਗ੍ਹਾ ਤੁਸੀਂ ਇਹਨਾਂ ਨੇ ਕਾਂਗੜੇ ਜਾਣਾ ਸੀ ਹਿਮਾਚਲ ਇਹ ਇਥੇ ਗਏ ਸੀ ਅੰਮ੍ਰਿਤਸਰ ਕਹਿ ਰਹੇ ਅਸੀਂ ਪਗਤਾ ਵਾਲੇ ਗਏ ਸੀ ਉੱਥੋਂ ਆ ਰਹੇ ਸੀ ਕਿਹੜੀ ਜਗ੍ਹਾ ਤੇ ਆ ਤੁਸੀਂ ਜਿਹੜੇ ਐਕਸੀਡੈਂਟ ਇਹ ਡੂਨ ਪਬਲਿਕ ਸਕੂਲ ਹੈ ਜੀ ਇਹ ਬਾਈਪਾਸ ਆ ਸਿੱਧਾ ਪਠਾਨਕੋਟ ਨੂੰ ਜਾ ਰਿਹਾ ਡੂਨ ਇਹਨੂੰ ਅਸੀਂ ਨੀਅਰ ਬਾਈ